ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਮੈਂ ਆਪ ਜੀ ਲਈ ਸੁਖਵਿੰਦਰ ਅੰਮ੍ਰਿਤ ਦਾ ਲਿਖਿਆ ਹੋਇਆ ਬਾਬੇ ਨਾਨਕ ਦਾ ਗੀਤ ਲੈ ਕੇ ਹਾਜ਼ਰ ਹਾਂ। ਸੋ ਪੇਸ਼ ਹੈ ਬਾਬੇ ਨਾਨਕ ਦਾ ਗੀਤ। ਕਾਦਰ ਕਾਇਆ ਵਿੱਚ ਸਮਾਇਆ, ਨਾਨਕ ਆਪਣਾ ਨਾਮ ਧਰਾਇਆ। ਰਾਏ ਭੋਏ ਦੀ ਤਲਵੰਡੀ ਵਿੱਚ ਇੱਕ ਓੰਕਾਰ ਦਾ ਨਾਦ ਵਜਾਇਆ। ਕਰਾਮਾਤ ਕੋਈ ਵਾਪਰ ਜਾਂਦੀ, ਜਿੱਧਰੋਂ ਜਿੱਧਰੋਂ ਲੰਘਦਾ ਜੀ, ਰੱਬ ਫਿਰਦਾ ਚਾਨਣ ਵੰਡਦਾ ਜੀ, ਰੱਬ ਫਿਰਦਾ ਚਾਨਣ ਵੰਡਦਾ ਜੀ। ਘੋਰ ਹਨੇਰੀ ਦੁਨੀਆ ਦੇ ਵਿੱਚ ਨੂਰ ਨੈਣ ਜਦੋਂ ਉਸ ਖੋਲ੍ਹੇ। ਘੋਰ ਹਨੇਰੀ ਦੁਨੀਆ ਦੇ ਵਿੱਚ ਨੂਰੀ ਨੈਣ ਜਦੋਂ ਉਸ ਖੋਲ੍ਹੇ, ਪਾਪ ਦਾ ਪਿੰਡਾ ਥਰ ਥਰ ਕੰਬਿਆ, ਉੱਚੇ ਥੰਮ੍ਹ ਕੁਫਰ ਦੇ ਡੋਲੇ। ਉੱਤਰ ਗਏ ਰਸਮਾਂ ਦੇ ਚਿਹਰੇ, ਉੱਡਿਆ ਰੰਗ ਪਖੰਡ ਦਾ ਜੀ, ਰੱਬ ਫਿਰਦਾ ਚਾਨਣ ਵੰਡਦਾ ਜੀ, ਰੱਬ ਫਿਰਦਾ ਚਾਨਣ ਵੰਡਦਾ ਜੀ। ਕਿਰਤ ਕਰੋ ਤੇ ਵੰਡ ਕੇ ਖਾਵੋ, ਨਿਰਾਕਾਰ ਦਾ ਨਾਮ ਧਿਆਵੋ। ਊਚ ਨੀਚ ਦਾ ਭੇਦ ਮਿਟਾ ਕੇ ਇੱਕ ਦੇ ਜਾਇਓ ਇੱਕ ਹੋ ਜਾਵੋ। ਹੱਕ ਸੱਚ ਦਾ ਉਹ ਹੋਕਾ ਦਿੰਦਾ, ਖੈਰ ਜਗਤ ਦੀ ਮੰਗਦਾ ਜੀ, ਰੱਬ ਫਿਰਦਾ ਚਾਨਣ ਵੰਡਦਾ ਜੀ, ਰੱਬ ਫਿਰਦਾ ਚਾਨਣ ਵੰਡਦਾ ਜੀ। ਧੰਨਵਾਦ।